Hallelujah. ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯਿਸੂ ਦੇ ਜਿੰਦਾ ਅਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਪਵਿੱਤਰ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਧੰਨਵਾਦ ਕਰਾਂ ਮੈਂ ਯਿਸੂ ਨਾਸਰੀ ਦਾ, ਜਿਸ ਨੇ ਮੇਰੀ ਜ਼ਿੰਦਗੀ ਬਚਾ ਲਈ। ਧੰਨਵਾਦ ਕਰਾਂ ਮੈਂ ਯਿਸੂ ਨਾਸਰੀ ਦਾ, ਜਿਸ ਨੇ ਮੇਰੀ ਜ਼ਿੰਦਗੀ ਬਚਾ ਲਈ। ਮੇਰੀ ਅੱਖ ਦੇ ਹੰਝੂ ਪੂੰਝ ਕੇ ਜ਼ਿੰਦਗੀ ਸਵਾਰਤੀ। ਮੇਰੀ ਅੱਖ ਦੇ ਹੰਝੂ ਪੂੰਝ ਕੇ ਮੇਰੀ ਜ਼ਿੰਦਗੀ ਸਵਾਰਤੀ। ਦੁਨੀਆ ਦੀ ਭੀੜ ਤੋਂ ਅਲੱਗ ਕਰਕੇ ਨਵੀਂ ਜ਼ਿੰਦਗੀ ਦੇ ਦਿੱਤੀ। ਕਰਕੇ ਦੋਗਲੇ ਬੰਦਿਆਂ ਤੋਂ ਦੂਰ ਮੈਨੂੰ ਰਾਹ ਆਪਣੀ ਦਿਖਾ ਦਿੱਤੀ। ਸ਼ੈਤਾਨੀ ਹਰਕਤਾਂ ਤੋਂ ਅਲੱਗ ਕੀਤਾ ਤੇ ਆਪਣੇ ਕਲਾਮ ਦੀਆਂ ਗੱਲਾਂ ਨਾਲ ਜੋੜ ਦਿੱਤਾ। ਆਪਣੇ ਕਲਾਮ ਦੀਆਂ ਗੱਲਾਂ ਨਾਲ ਜੋੜ ਦਿੱਤਾ। ਔਖੇ ਰਾਹਾਂ ਵਿੱਚ ਮੇਰੇ ਨਾਲ ਨਾਲ ਚੱਲਦਾ। ਔਖੇ ਰਾਹਾਂ ਵਿੱਚ ਮੇਰੇ ਨਾਲ ਨਾਲ ਚੱਲਦਾ। ਸ਼ੈਤਾਨ ਦੇ ਵਿਛਾਏ ਜਾਲਾਂ ਨੂੰ ਪਲਾਂ ਵਿੱਚ ਫਨਾ ਕਰਦਾ। ਸ਼ੈਤਾਨ ਦੇ ਵਿਛਾਏ ਜਾਲਾਂ ਨੂੰ ਪਲਾਂ ਵਿੱਚ ਫਨਾ ਕਰਦਾ। ਯਿਸੂ ਮੇਰੀ ਜ਼ਿੰਦਗੀ ਤੇ ਯਿਸੂ ਮੇਰੀ ਜਾਨ ਏ। ਯਿਸੂ ਮੇਰੀ ਜ਼ਿੰਦਗੀ ਤੇ ਯਿਸੂ ਮੇਰੀ ਜਾਨ ਏ। ਆਪਣਾ ਇੱਕ ਇੱਕ ਸਾਹ ਮੈਂ ਲਾਇਆ ਉਹਦੇ ਨਾਂ ਏ। ਆਪਣਾ ਇੱਕ ਇੱਕ ਸਾਹ ਮੈਂ ਲਾਇਆ ਉਹਦੇ ਨਾਂ ਏ। ਧੰਨਵਾਦ ਕਰਾਂ ਮੈਂ ਯਿਸੂ ਦਾ, ਜਿਸ ਨੇ ਮੇਰੀ ਜ਼ਿੰਦਗੀ ਬਚਾ ਲਈ। ਧੰਨਵਾਦ ਕਰਾਂ ਮੈਂ ਯਿਸੂ ਦਾ, ਜਿਸ ਨੇ ਮੇਰੀ ਜ਼ਿੰਦਗੀ ਬਚਾ ਲਈ, ਮੇਰੀ ਜ਼ਿੰਦਗੀ ਬਚਾ ਲਈ। God bless you ਸਾਰਿਆਂ ਨੂੰ।